ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਅੱਜ ਦੀ ਤਾਜ਼ਾ ਅਪਡੇਟ, ਪੰਜਾਬ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਦਿੱਤਾ ਕਰਾਰਾ ਜਵਾਬ, ਆਖਿਰ ਕਿਉਂ ਬਦਲਿਆ ਪੰਜਾਬ ਸਰਕਾਰ ਦਾ ਮੁਲਾਜ਼ਮਾਂ ਪ੍ਰਤੀ ਰੁਖ? ਇਸ ਖਬਰ ਨੂੰ ਡਿਟੇਲ ਵਿੱਚ ਜਾਣਾਂਗੇ। ਇਸ ਤੋਂ ਪਹਿਲਾਂ ਸਾਰੇ ਹੀ ਮੁਲਾਜ਼ਮ ਸਾਥੀਆਂ ਤੇ ਪੈਨਸ਼ਨ ਸਾਥੀਆਂ ਨੂੰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਆਪਣੇ ਨਾਲ ਸੰਬੰਧਿਤ ਤਾਜ਼ਾ ਜਾਣਕਾਰੀ ਇਸ ਚੈਨਲ ਤੋਂ ਸੁਣ ਸਕੋ। ਸੋ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਪ੍ਰਤੀ ਜੋ ਰੁਖ ਦਿਖਾਇਆ, ਪੈਨਸ਼ਨਸ ਦੀਆਂ ਮੰਗਾਂ ਵਿਰੁੱਧ ਜੋ ਉਹਨਾਂ ਦਾ ਰੁਖ ਦੇਖਣ ਨੂੰ ਮਿਲਿਆ, ਇਹ ਖਬਰ ਦੇ ਵਿੱਚ ਜੋ ਬਦਲਿਆ ਰੁਖ ਦਿਖ ਰਿਹਾ ਹੈ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਉਨਤਾਲੀ ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਰੈਲੀ ਹੋਣੀ ਸੀ, ਜਿਸ ਦੇ ਵਿੱਚ ਧਰਨੇ ਦੌਰਾਨ ਉਹਨਾਂ ਨੂੰ ਜਿਹੜੀ ਮਿਲੀ ਸੀ ਇੱਕ ਮੀਟਿੰਗ ਕਿ ਅਸੀਂ ਦਸ ਸਤੰਬਰ ਨੂੰ ਪੰਜਾਬ ਸਰਕਾਰ ਦੇ ਨਾਲ ਇੱਕ ਮੀਟਿੰਗ ਕਰਨੀ ਹੈ, ਤਾਂ ਉਹ ਮੁਲਤਵੀ ਹੋ ਗਈ ਹੈ, ਜਿਸ ਨੇ ਭਾਰੀ ਨਿਰਾਸ਼ਾ ਜਿਹੜੀ ਮੁਲਾਜ਼ਮਾਂ ਦੇ ਵਿੱਚ ਤੇ ਪੈਨਸ਼ਨਸ ਦੇ ਵਿੱਚ ਪਾਈ ਹੈ। ਤੇ ਉਹਨਾਂ ਦੇ ਵਿੱਚ ਜਿਹੜੇ ਕਨਵੀਨਰ ਨੇ ਜਸ ਜਸਵੀਰ ਸਿੰਘ ਤਲਵਾੜਾ ਨੇ ਵੀ ਇਹੀ ਕਿਹਾ ਕਿ ਅੱਠਵੀਂ ਵਾਰ ਹੋਈ ਹੈ ਇਹ ਗੱਲ ਕਿ ਮੀਟਿੰਗ ਵਾਰ-ਵਾਰ ਕੀ ਹੈ, ਮੁਲਤਵੀ ਹੋ ਜਾਂਦੀ ਹੈ, ਤੇ ਹੁਣ ਵਾਲੀ ਮੀਟਿੰਗ ਵੀ ਜਿਹੜੀ ਸਾਡੀ ਦਸ ਸਤੰਬਰ ਨੂੰ ਹੋਣੀ ਸੀ, ਉਹ ਟੈਲੀਫੋਨ ਰਾਹੀਂ ਇੱਕ ਸੰਦੇਸ਼ ਭੇਜ ਕੇ ਉਹ ਮੁਲਤਵੀ ਕਰ ਦਿੱਤੀ ਹੈ ਤੇ ਬਾਰਾਂ ਤਰੀਕ ਨੂੰ ਰੱਖ ਦਿੱਤੀ ਹੈ, ਜਿਸ ਦੀ ਕਿ ਹੁਣ ਇਹ ਨਹੀਂ ਸਪਸ਼ਟ ਹੈਗਾ ਕਿ ਇਹ ਮੀਟਿੰਗ ਹੁਣ ਮੁੱਖ ਮੰਤਰੀ ਨਾਲ ਹੋਊਗੀ ਜਾਂ ਕੈਬਨਿਟ ਸਬ ਕਮੇਟੀ ਨਾਲ ਹੋਊਗੀ। ਤਾਂ ਸੋ ਉਹਨਾਂ ਨੇ ਇਹੀ ਕਿਹਾ ਕਿ ਸਾਡੀਆਂ ਮੰਗਾਂ ਦੇ ਪ੍ਰਤੀ ਪੰਜਾਬ ਸਰਕਾਰ ਬਿਲਕੁਲ ਹੀ ਗੰਭੀਰ ਨਹੀਂ ਹੈਗੀ, ਜੋ ਇੱਕ ਨਿਰਾਸ਼ਾਜਨਕ ਸਥਿਤੀ ਪੈਦਾ ਕਰਦੀ ਹੈ ਕਿ ਵਾਰ-ਵਾਰ ਸਾਡੀਆਂ ਮੰਗਾਂ ਜਿਹੜੀਆਂ ਮੁਲਤਵੀ ਹੋ ਰਹੀਆਂ ਨੇ। ਤਾਂ ਜਿਸ ਤੋਂ ਮੁਲਾਜ਼ਮ ਸਾਥੀ ਤੇ ਪੈਨਸ਼ਨ ਜਿਹੜੇ ਫਰੰਟ ਦੇ ਜਿੰਨੇ ਵੀ ਮੈਂਬਰ ਹੈ, ਉਹ ਕਾਫੀ ਨਿਰਾਸ਼ ਹੋ ਗਏ ਨੇ ਕਿ ਸਾਡੀਆਂ ਮੰਗਾਂ ਦੇ ਪ੍ਰਤੀ ਸਰਕਾਰ ਬਿਲਕੁਲ ਵੀ ਨਹੀਂ ਧਿਆਨ ਦੇ ਰਹੀ। ਤੇ ਨਾਲ ਹੀ ਕਈ ਮੁਲਾਜ਼ਮਾਂ ਦੇ ਵਿੱਚੋਂ ਉਹਨਾਂ ਦੀਆਂ ਅਠਾਰਾਂ ਜਿਹੜੇ ਕਨਵੀਨਰ ਨੇ, ਉਹਨਾਂ ਦੇ ਉੱਪਰ ਕੇਸ ਵੀ ਦਰਜ ਹੋਏ ਨੇ ਤੇ ਉਹਨਾਂ ਨੂੰ ਉਹਨਾਂ ਦੇ ਸੰਘਰਸ਼ ਨੂੰ ਦਬਾਉਣ ਦੀ ਵੀ ਰਣਨੀਤੀ ਜਿਹੜੀ ਘਟੀ ਗਈ ਹੈ। ਸੋ ਪਰ ਉਹ ਕਹਿੰਦੇ ਕਿ ਸਾਡੀ ਜਿਹੜੀ ਹੁਣ ਬਾਰਾਂ ਸਤੰਬਰ ਨੂੰ ਮੀਟਿੰਗ ਹੋਊਗੀ, ਸਾਡੀਆਂ ਮੰਗਾਂ ਜੇ ਨਹੀਂ ਮੰਨੀਆਂ ਜਾਂਦੀਆਂ, ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਹੋਣ, ਚਾਹੇ ਚਾਹੇ ਉਹਨਾਂ ਦੀ ਡੀਏ ਨੂੰ ਲੈ ਕੇ ਹੋਵੇ, ਚਾਹੇ ਛੇਵੇਂ ਪੇ ਕਮਿਸ਼ਨ ਦੀਆਂ ਤਰੁੱਟੀਆਂ ਨੂੰ ਲੈ ਕੇ ਹੋਵੇ, ਸੋ ਉਸ ਨੂੰ ਉਹ ਮਨਵਾਉਣਗੇ। ਜੇ ਉਹਨਾਂ ਦੀਆਂ ਮੀਟਿੰਗਸ ਵਾਰ-ਵਾਰ ਕੈਂਸਲ ਹੋਣਗੀਆਂ ਤਾਂ ਉਹ ਆਪਣੀ ਹੜਤਾਲ ਜਾਰੀ ਰੱਖਣਗੇ, ਧਰਨੇ ਜਾਰੀ ਰੱਖਣਗੇ। ਸੋ ਪਰ ਇਹਦੇ ਵਿੱਚ ਕਾਫੀ ਮੀਟਿੰਗ ਵਾਰ-ਵਾਰ ਜਦੋਂ ਚੇਂਜ ਹੋ ਜਾਂਦੀ ਹੈ ਡੇਟ, ਤਾਂ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਵਿਚਕਾਰ ਉਹਨਾਂ ਦੇ ਇੱਕ ਨਿਰਾਸ਼ਾਜਨਕ ਜਿਹੜੀ ਸਥਿਤੀ ਪੈਦਾ ਹੋ ਜਾਂਦੀ ਹੈ। ਸੋ ਇਸ ਤੋਂ ਸਪਸ਼ਟ ਪਤਾ ਲੱਗਦਾ ਕਿ ਪੰਜਾਬ ਸਰਕਾਰ ਹੈ ਉਹਨਾਂ ਦੀਆਂ ਮੰਗਾਂ ਵੱਲ ਓਨਾ ਨਹੀਂ ਧਿਆਨ ਦੇ ਰਹੀ, ਜਿਸ ਨੂੰ ਲੈ ਕੇ ਜਿਹੜੀਆਂ ਵਾਰ-ਵਾਰ ਜੋ ਵੀ ਜਥੇਬੰਦੀਆਂ ਵੱਲੋਂ ਖਬਰਾਂ ਆ ਰਹੀਆਂ ਨੇ, ਉਹ ਇਹੀ ਹੈ ਕਿ ਹੁਣ ਬਾਰਾਂ ਸਤੰਬਰ ਵਾਲੀ ਮੀਟਿੰਗ ਤੋਂ ਬਾਅਦ ਹੀ ਉਹ ਆਪਣੇ ਸਾਥੀਆਂ ਦੇ ਨਾਲ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਆ। ਸੋ ਜਦੋਂ ਵੀ ਮੀਟਿੰਗ ਬਾਰਾਂ ਤਰੀਕ ਦੀ ਹੁੰਦੀ ਹੈ, ਉਸ ਦੇ ਵਿੱਚ ਜੋ ਵੀ ਨਤੀਜਾ ਨਿਕਲ ਕੇ ਆਉਂਦਾ, ਤੁਹਾਡੇ ਨਾਲ ਅਲੱਗ ਤੋਂ ਨਿਊਜ਼ ਬਣਾ ਕੇ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸੋ ਉਸ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੇ ਮੁਲਾਜ਼ਮ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਆਪਦੇ ਵਿਭਾਗ ਦੀ ਤੁਹਾਡੀਆਂ ਮੰਗਾਂ ਦੇ ਨਾਲ ਇਸ ਚੈਨਲ ਤੋਂ ਸੁਣ ਸਕੋ। ਇਸ ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।